ਹਾਂਜੀ, ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਦੇ ਵੀਹ ਕੁ ਕਿਲੋਮੀਟਰ ਦੇ ਹਿਸਾਬ ਨਾਲ, ਅਠਾਰਾਂ ਵੀਹ ਕਿਲੋਮੀਟਰ ਦੇ ਪਾਸੇ 'ਤੇ ਇੱਕ ਸਮੁੰਦਰ ਰਹਿ ਗਿਆ ਸੀ ਸਾਡੇ ਕੋਲੋਂ ਦੇਖਣਾ, ਅਤੇ ਮੇਰੇ ਮਿੱਤਰ ਨੇ ਮੇਰੇ ਪਿੰਡ ਤੋਂ ਬੀਰਬਲ ਮਿਸਤਰੀ ਅਤੇ ਉਹਨਾਂ ਦੇ ਬੇਟੇ ਸੰਦੀਪ ਨਾਲ ਅੱਜ ਅਸੀਂ ਆਏ ਹਾਂ। ਆਹ ਜਿਹੜੇ ਘਰ ਦੀਂਹਦੇ ਆ ਸਾਰੇ ਗੋਰਿਆਂ ਦੇ ਆ। ਗੋਰੇ ਲੋਕ ਸਮੁੰਦਰਾਂ ਦੇ ਨੇੜੇ ਅਤੇ ਪਹਾੜਾਂ ਦੇ ਬੁੱਕਲ 'ਚ ਰਹਿੰਦੇ ਆ। ਇਹ ਇਕਾਂਤ ਜਿਹੀ ਜਗ੍ਹਾ ਲੱਭਦੇ ਹੁੰਦੇ ਆ, ਸ਼ੋਰ ਸ਼ਰਾਬਾ ਇਹਨਾਂ ਨੂੰ ਪਸੰਦ ਨਹੀਂ, ਤਾਂ ਕਰਕੇ ਇਹ ਜ਼ਿਆਦਾ ਬਾਹਰ ਨੂੰ ਜ਼ਿਆਦਾ ਇਹਨਾਂ ਦੇ ਘਰ ਜਿਹੜੇ ਹੁੰਦੇ ਆ ਬੜੇ ਆਲੀਸ਼ਾਨ, ਚੰਗੇ ਅਮੀਰ, ਚਾਰ ਪੈਸੇ ਹੁੰਦੇ ਇਹਨਾਂ ਕੋਲੇ ਤਾਂ ਇਹ ਇੰਜੋਏ ਵੀ ਕਰਦੇ ਆ। ਜੇ ਹਫ਼ਤੇ 'ਚੋਂ ਇਹਨਾਂ ਨੇ ਪੰਜ ਦਿਨ ਕੰਮ ਕਰ ਲਿਆ ਅਤੇ ਦੋ ਵਾਰ ਐਤਵਾਰ ਦੀ ਛੁੱਟੀ ਹੁੰਦੀ ਆ, ਅਤੇ ਇਹ ਫਿਰ ਆਪਦਾ ਪਰਿਵਾਰ ਨੂੰ ਲੈ ਕੇ ਬੀਚਾਂ 'ਤੇ ਚਲੇ ਜਾਂਦੇ ਆ ਜਾਂ ਦੂਰ ਦੁਰਾਡੇ ਨਿਕਲ ਜਾਂਦੇ ਆ। ਹੁਣ ਇਹ ਬੀਚ ਆ ਜਿਹੜੀ, ਇਹ ਸਮੁੰਦਰ ਆ, ਜਾਣੀ ਸਮੁੰਦਰ ਦਾ ਕਿਨਾਰਾ, ਇਹ ਤੁਹਾਨੂੰ ਦਿਖਾਉਣ ਲੱਗੇ ਹਾਂ। ਹੁਣ ਅਸੀਂ ਗੱਡੀ ਪਾਰਕਿੰਗ 'ਚ ਲਾਉਣੀ ਹੈ। ਇੱਥੇ ਪਾਰਕ ਆ ਗਿਆ, ਗੱਡੀ ਪਾਰਕਿੰਗ 'ਚ ਲਾ ਕੇ ਅਤੇ ਉਹਦੀ ਬਕਾਇਦਾ ਇੱਥੋਂ ਪਾਰਕ 'ਚ ਲਾਈ, ਉੱਥੇ ਇੱਕ ਮਸ਼ੀਨ ਬਣੀ ਆ ਉਹਦੀ, ਉੱਥੇ ਟਿਕਟ ਕੱਟੀ ਜਾਊਗੀ, ਪਰਚੀ, ਜਿਹੜਾ ਉੱਥੇ ਗੱਡੀ ਖੜ੍ਹਾਉਣ ਦਾ ਪਊਗਾ। ਹੁਣ ਇਹ ਆ ਗਿਆ ਜੀ ਸਟੇਸ਼ਨ ਹੈ ਇੱਥੇ ਵਾਈਟ ਰੌਕ 'ਚ ਆਏ ਹਾਂ ਅਸੀਂ ਇੱਥੇ ਬੀ ਸੀ 'ਚ, ਅਤੇ ਵਾਈਟ ਰੌਕ ਸਟੇਸ਼ਨ ਵੀ ਆ। ਆਹ ਲਾਈਨ ਆ ਗੱਡੀ ਦੀ, ਗੱਡੀ ਦੀ ਲਾਈਨ ਆ, ਇਹ ਕੈਨੇਡਾ ਤੋਂ ਯੂ ਐਸ ਏ ਤੱਕ ਜਾਂਦੀ ਆ ਗੱਡੀ, ਐਂ ਘੁੰਮ ਘੁਮਾ ਕੇ ਸਾਰੀ ਉੱਥੋਂ। ਅਤੇ ਇੱਧਰਲੇ ਪਾਸੇ ਆ ਸਮੁੰਦਰ ਆ, ਮੁਰਗਾਈਆਂ ਫਿਰਦੀਆਂ ਵਿੱਚ, ਮੁਰਗਾਬੀਆਂ। ਮੁਰਗਾਈ ਵਾਂਗੂ ਮੈਂ ਤਰਦੀ ਵੀ ਤੇਰੇ ਮੁੰਡਿਆ ਪਸੰਦ ਨਾ ਆਈ। ਅਤੇ ਨਰਿੰਦਰ ਬੀਬਾ ਦਾ ਗੀਤ ਬਹੁਤ ਸੋਹਣਾ ਸੀਗਾ, ਪੁਰਾਣਾ ਲੋਕ ਗੀਤ ਹੋ ਨਿਬੜਿਆ। ਅਤੇ ਸਾਤ ਸਮੁੰਦਰ ਪਾਰ ਮੈਂ ਤੇਰੇ ਪੀਛੇ ਪੀਛੇ ਆ ਗਈ, ਵਿਸਵਾਤਮਾ ਫਿਲਮ ਦਾ। ਦਿਵਿਆ ਭਾਰਤੀ ਦੁਨੀਆ 'ਤੇ ਬਹੁਤ ਸੁਨੱਖੀ ਜਿਹੜੀ ਹੀਰੋਇਨ ਹੋਈ ਹੈ ਅਤੇ ਪਰ ਉਹ ਰਹੀ ਨਹੀਂ ਦੁਨੀਆ 'ਤੇ, ਥੋੜ੍ਹੀਆਂ ਫਿਲਮਾਂ ਕਰਕੇ ਹੀ ਚਲੀ ਗਈ ਸੀ। ਇਹ ਹੁਣ ਵਾਈਟ ਰੌਕ ਦਾ ਮੇਨ ਗੇਟ ਆ, ਇੱਕ ਪੁਲ ਬਣਿਆ ਲੱਕੜ ਦਾ, ਇਹਦੇ ਪਿਛਲੇ ਪਾਸੇ ਸਾਈਡ 'ਤੇ ਤਾਂ ਸਟੇਸ਼ਨ ਆ ਅਤੇ ਵਾਈਟ ਰੌਕ ਦਾ ਇਹ ਹੁਣ ਇਹ ਤੁਹਾਨੂੰ ਦਿਖਾਉਣ ਲੱਗੇ ਆ। ਇਹ ਬੀਚ ਆ, ਯਾਨੀ ਕਿ ਕਿਨਾਰਾ ਸਮੁੰਦਰ ਦਾ। ਇੱਥੇ ਵੇਖੋ, ਇਹ ਪਰਿਵਾਰਾਂ ਸਮੇਤ ਬੱਚਿਆਂ ਨੂੰ ਐਂ ਲਿਆਉਂਦੇ ਆ ਇੱਥੇ, ਅਤੇ ਇਹਨਾਂ ਦੇ ਬੱਚੇ ਸਮੁੰਦਰਾਂ ਦੇ ਵਿੱਚ ਵੀ ਚੱਲ ਪੈਂਦੇ ਆ, ਪਾਣੀਆਂ 'ਚ ਉੱਚੇ ਉੱਚੇ ਸੱਲਾਂ 'ਚ ਵੀ ਠਿੱਲ ਜਾਂਦੇ ਆ। ਇਹ ਇਹਨਾਂ ਨੇ ਡਰ ਸ਼ੁਰੂ ਤੋਂ ਇਹਨਾਂ ਨੂੰ ਬੱਚਿਆਂ ਨੂੰ ਮੰਨ ਲਓ ਇੱਕ ਖਤਰਾ ਨਾਲ ਖੇਡਣਾ ਸਿਖਾਇਆ ਹੁੰਦਾ। ਅਸੀਂ ਤਾਂ ਛੱਪੜਾਂ ਦੇ ਕਿਨਾਰਿਆਂ 'ਤੇ ਵੀ ਜਾਂਦੇ ਡਰਦੇ ਹਾਂ, ਬੱਚਿਆਂ ਨੂੰ ਕਹਿ ਦਿੰਦੇ ਹਾਂ ਵੀ ਨਹੀਂ ਜਾਣਾ। ਅਤੇ ਆਹ ਲੱਕੜ ਦਾ ਪੁਲ ਆ। ਬੀਰਬਲ ਤਾਂ ਡਰਦਾ ਸੀ ਇੱਥੋਂ ਵੀ ਯਾਰ, ਜਦੋਂ ਉਹਦਾ ਚੀਕੂ ਚੀਕੂ ਜਿਹਾ ਕਰਦਾ ਜੁੱਤੀ ਵਾਂਗੂ, ਅਤੇ ਉਹ ਫਿਰ ਉਹ ਆਂਹਦਾ ਨਹੀਂ ਯਾਰ ਨਹੀਂ ਯਾਰ, ਵੇਖਿਓ ਕਿਤੇ ਟੁੱਟ ਨਾ ਜਾਵੇ। ਵੈਸੇ ਇਹੋ ਜਿਹੀ ਗੱਲ ਨਹੀਂ ਹੁੰਦੀ, ਅਤੇ ਉਹ ਹਾਸਾ ਮਜ਼ਾਕ ਚੱਲਦਾ ਹੁੰਦਾ ਸਾਡਾ, ਉਹ ਚੱਲਦਾ ਸੀ। ਆਹ ਬੱਚੇ ਵੇਖੋ, ਉਹ ਬੱਚੇ ਆ ਨਿੱਕੇ ਨਿੱਕੇ, ਵੱਡੇ ਨਹੀਂ ਉਹ। ਆਹ ਵਿੱਚ ਸਮੁੰਦਰ ਦੇ ਵਿੱਚ ਤੁਰੇ ਫਿਰਦੇ ਆ, ਆਹ ਇੱਧਰੋਂ ਭੱਜ ਕੇ ਜਾਈ ਜਾਂਦੇ ਆ, ਆਹ ਬੈਠੇ ਆ।
ਸ਼ਾਮ ਸਮੇਂ ਪੂਰੀਆਂ ਮਹਿਫਲਾਂ ਲੱਗ ਜਾਣੀਆਂ ਇੱਥੇ, ਰਾਤ ਤੱਕ, ਦੇਰ ਰਾਤ ਤੱਕ ਇੱਥੇ ਲੋਕ ਇੰਜੋਏ ਕਰਦੇ ਆ। ਅਸੀਂ ਘੱਟਾ ਢੋਣੇ ਆ, ਅਸੀਂ ਪੈਸਾ ਆਪਦੇ ਲਈ ਕਮਾਉਂਦੇ ਹਾਂ, ਫਿਰ ਅਸੀਂ ਬੱਚਿਆਂ ਲਈ ਕਮਾਉਂਦੇ ਹਾਂ, ਫਿਰ ਪੁੱਤ ਹੋ ਜਾਂਦੇ ਆ ਅਤੇ ਫਿਰ ਪੋਤੇ ਹੋ ਜਾਂਦੇ ਆ, ਪੁੱਤ ਵਿਆਹੇ ਜਾਂਦੇ ਆ ਜਦੋਂ, ਫਿਰ ਪੜਪੋਤੇ ਹੋ ਜਾਂਦੇ ਆ ਅਤੇ ਫਿਰ ਉਹ ਆਪਦੀ ਜ਼ਿੰਦਗੀ ਨਹੀਂ ਅਸੀਂ ਜਿਉਂਦੇ। ਮੇਰੇ ਮੁਤਾਬਕ ਤਾਂ ਚਾਲੀ ਪੰਤਾਲੀ ਕੁ ਸਾਲ ਤੋਂ ਬਾਅਦ ਵੈਸੇ ਹੀ ਫਾਰਗ ਹੋਣਾ ਚਾਹੀਦਾ ਕਬੀਲਦਾਰੀਆਂ ਤੋਂ। ਬੱਚਿਆਂ ਦੇ ਸਿਰ 'ਤੇ ਛੱਡ ਦਿਓ ਯਾਰ ਵੀ ਸਾਂਭੋ ਤੁਸੀਂ, ਪੰਜਾਲੀ ਗਲ ਪਾ ਦਿਓ ਇਹਨਾਂ ਦੇ ਬੱਚਿਆਂ ਦੇ, ਉਹਨਾਂ ਨੂੰ ਫਿਕਰ ਹੋ ਜਾਂਦਾ। ਪਰ ਅਸੀਂ ਘਰ ਦੀਆਂ ਜ਼ਿੰਮੇਵਾਰੀਆਂ ਛੱਡਦੇ ਨਹੀਂ, ਕਹਿੰਦੇ ਨਹੀਂ ਘਰ ਸਾਡੇ ਸਿਰ 'ਤੇ ਹੀ ਚੱਲਦਾ। ਜੇ ਅਸੀਂ ਪਾਸੇ ਹੋ ਗਏ ਦੋ ਦਿਨ ਪਤਾ ਨਹੀਂ, ਅਤੇ ਫਿਰ ਜਦੋਂ ਦੁਨੀਆ ਤੋਂ ਚਲੇ ਜਾਂਦੇ ਹਾਂ ਤਾਂ ਉਦੋਂ ਫਿਰ ਪਤਾ ਹੀ ਨਹੀਂ ਕਿਵੇਂ, ਉਦੋਂ ਵੀ ਦੁਨੀਆ 'ਤੇ ਚੱਲੀ ਜਾਂਦੀ ਹੈ ਜਦੋਂ ਅਸੀਂ ਦੁਨੀਆ 'ਤੇ ਨਹੀਂ। ਤਾਂ ਕਰਕੇ ਇੰਜੋਏ ਕਰਿਆ ਕਰੋ। ਆਹ ਵੇਖੋ, ਫਰੈਂਡ ਆਫ the pair, ਇਹ ਬਕਾਇਦਾ ਇਹਨਾਂ ਨੇ ਲਿਖ ਕੇ ਲਾਇਆ ਇੱਥੋਂ ਦੇ ਜਿਹੜਾ ਵਾਈਟ ਰੌਕ, ਇਹ ਇਹ ਦੱਸਿਆ ਵੀ ਇਹਨਾਂ ਨੇ ਟ੍ਰੇਨ ਦਾ ਸਟੇਸ਼ਨ ਆ, ਲਾਗੇਰ ਦਾ ਵਾਈਟ ਰੌਕ, ਯਾਨੀ ਕਿ ਇਹਦਾ ਇਹਦੇ ਬਾਰੇ ਲਿਖਿਆ, ਜਾਣਕਾਰੀ ਦਿੱਤੀ ਹੈ ਸਮੁੰਦਰ ਬਾਰੇ, ਇੱਥੋਂ ਬਾਰੇ, ਆਸ-ਪਾਸ ਬਾਰੇ। ਆਹ ਵੇਖੋ ਕਿੱਡੀਆਂ ਸੋਹਣੀਆਂ ਲੱਗਦੀਆਂ ਮੁਰਗਾਬੀਆਂ, ਮੁਰਗਾਈਆਂ ਉਡਾਣ ਭਰਦੀਆਂ, ਜਿਵੇਂ ਜਹਾਜ਼ ਉਡਾਣ ਭਰਦੇ ਆ, ਰਨਵੇ ਤੋਂ ਉੱਡਦੇ ਆ, ਅਤੇ ਇਵੇਂ ਇਹ ਹੈ ਸੀ। ਬਹੁਤ ਖੂਬਸੂਰਤੀ, ਬਹੁਤ ਵਧੀਆ ਇਹਨਾਂ ਦਾ ਲੱਗਦਾ। ਇਹ ਅਸੀਂ ਮੈਂ ਹੁਣ ਵੀਡੀਓ ਬਣਾ ਰਿਹਾ ਅਤੇ ਉਹ ਵੀਰ ਬੱਲੇ ਵਰਗੇ ਉੱਧਰਲੇ ਪਾਸੇ ਜਾ ਰਹੇ ਆ, ਦੋਨੇ ਪਿਓ ਪੁੱਤ। ਦੂਜੀ ਸਾਈਡ 'ਤੇ ਦਿਖਾਏ ਸੀ ਮੈਂ, ਹੁਣ ਵੀ ਦਿਖਾਉਣਾ ਤੁਹਾਨੂੰ। ਹੁਣ ਦੂਰ ਲੰਘ ਗਏ ਹੋਣੇ ਆ, ਪਰ ਮੈਂ ਥੋੜ੍ਹਾ ਜਿਹਾ ਸ਼ੌਕੀਨ ਬਾਹਲਾ ਵੀਡੀਓ ਦਾ, ਉਹ ਦੂਰ ਲੰਘ ਗਏ। ਅਤੇ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੇ ਇੱਥੇ ਆ ਫਿਰਦੇ ਬਜ਼ੁਰਗ ਫਿਰਦੇ ਆ, ਔਰਤਾਂ ਵੀ ਆ ਅਤੇ ਮਰਦ ਵੀ ਆ। ਇਹ ਇੱਥੇ ਭੱਜੇ ਫਿਰਦੇ, ਇਹਨਾਂ ਦੇ ਸੈਰ ਕਰਦੇ ਫਿਰਦੇ ਆ, ਰਨਿੰਗ ਕਰਦੇ ਫਿਰਦੇ ਆ। ਅਤੇ ਅਸੀਂ ਤਾਂ ਤਰਾਹ ਨਿਕਲ ਜਾਂਦਾ ਸਮੁੰਦਰ ਦੇਖ ਕੇ ਸਾਨੂੰ ਤਾਂ। ਵੀਰ ਬੱਲਾ ਤਾਂ ਉਹ ਉੱਥੋਂ ਕਹਿਣ ਲੱਗੇ ਸੀ ਮੈਂ ਜਾਂਦਾ ਹੀ ਨਹੀਂ ਯਾਰ, ਉਰੇ ਹੀ ਮੈਨੂੰ ਤਾਂ ਛੱਡ ਦਿਓ ਇੱਥੇ। ਅਤੇ ਉਹ ਸੰਦੀਪ ਆਂਹਦਾ ਨਹੀਂ ਉੱਥੇ ਚੱਲ ਤੇ ਫੋਟੋ ਖਿੱਚਣੀ ਆ। ਅਤੇ ਯਾਦਾਂ ਲੈ ਕੇ ਆਉਣੀਆਂ ਚਾਹੀਦੀਆਂ, ਜਿੱਥੇ ਅਸੀਂ ਗਏ ਹਾਂ ਉੱਥੋਂ ਅਸੀਂ ਵੈਸੇ ਹੀ ਮੁੜ ਆਵਾਂਗੇ ਤਾਂ ਫਿਰ ਕੀ ਲੈ ਕੇ ਆਏ ਅਸੀਂ। ਤਾਂ ਕਰਕੇ ਮੇਰੀ ਆਦਤ, ਮੇਰੇ ਹੱਥ 'ਚ ਕੈਮਰਾ ਹਮੇਸ਼ਾ ਹੀ ਰਹਿੰਦਾ, ਤਾਂ ਮੈਂ ਕੈਮਰੇ ਨੂੰ ਕਦੇ ਵੀ ਕੋਈ ਵੀ ਚੀਜ਼ ਮੈਂ ਕੈਮਰੇ ਦੀ ਅੱਖ 'ਚ ਕੈਦ ਕਰ ਲੈਂਦਾ ਹੁੰਦਾ, ਕਿਉਂਕਿ ਇੱਥੇ ਆਏ ਹਾਂ, ਹੁਣ ਕੀ ਪਤਾ ਦਾਣਾ ਪਾਣੀ ਇੱਦੂ ਅਗਾਂਹ ਹੋਣਾ ਕਿ ਨਹੀਂ ਹੋਣਾ। ਅਤੇ ਫਿਰ ਕਿਉਂ ਨਾ ਇਹ ਜਿਹੜਾ ਕੁਦਰਤ ਨੇ ਇੱਕ ਵਧੀਆ ਸੋਹਣੀ ਤਸਵੀਰ ਬਣਾਈ ਹੈ ਸਾਡੇ ਸਾਹਮਣੇ, ਕਾਦਰ ਦੀ ਕੁਦਰਤ ਨੇ ਇੰਨਾ ਸੋਹਣਾ ਰਚਿਆ ਇੱਥੇ ਸਾਰਾ ਕੁਛ, ਇਹ ਬਚਿਆ ਸਮੁੰਦਰ ਬਣਾਏ ਆ, ਆਹ ਪੱਥਰ ਐਡੇ ਐਡੇ, ਉਹ ਪੱਥਰਾਂ ਦਾ ਆਹ ਪੁਲ ਜੇ ਵਾਂਗੂ ਬਣਾਇਆ ਉਹ ਪਰੇ ਤੱਕ। ਅਤੇ ਉਹ ਦੇਖੋ ਦੂਜੀ ਸਾਈਡ 'ਤੇ ਇੱਧਰ ਉਹ ਸਟੇਸ਼ਨ ਵਾਲੇ ਪਾਸੇ ਆ ਇਹਨਾਂ ਦੇ ਬੱਚੇ ਆ, ਸਮੁੰਦਰਾਂ ਦੇ ਕਿਨਾਰਿਆਂ 'ਤੇ ਤਾਂ ਮੱਛੀਆਂ ਫੜਦੇ ਫਿਰਦੇ ਆ, ਕੇਕੜਿਆਂ ਨੂੰ ਫੜਦੇ ਫਿਰਦੇ ਆ। ਅਤੇ ਇਹਨਾਂ ਨੇ ਇਹਨਾਂ ਨੂੰ ਖਤਰਿਆਂ ਨਾਲ ਖੇਡਣਾ ਸਿਖਾਇਆ ਹੁੰਦਾ। ਇਹਨਾਂ ਨੇ ਸਵੀਮਿੰਗ ਪੂਲਾਂ 'ਚ ਜਾਂ ਹੋਰ ਪਾਸੇ ਲੇਕ ਜਿਹੜੀਆਂ ਇਹਨਾਂ ਦੇ ਝੀਲਾਂ ਬਣੀਆਂ ਹੁੰਦੀਆਂ ਜਾਂ ਸਮੁੰਦਰ ਹੁੰਦੇ ਆ, ਉਹਦੇ 'ਚ ਠਿੱਲਣਾ ਸਿਖਾਇਆ ਹੁੰਦਾ ਬੱਚਿਆਂ ਨੂੰ, ਜਹਾਜ਼ਾਂ 'ਚ, ਬੋਟਾਂ 'ਚ ਅਤੇ ਹੋਰ ਇਹ ਸਫ਼ਰ ਕਰਾਏ ਹੁੰਦੇ ਆ, ਕਿਉਂਕਿ ਇਹ ਲੋਕ ਕਮਾਉਂਦੇ ਆ ਅਤੇ ਖਾਂਦੇ ਆ, ਜ਼ਿੰਦਗੀ ਨੂੰ ਜਿਉਂਦੇ ਆ ਵਧੀਆ ਢੰਗ ਨਾਲ। ਅਤੇ ਇਹ ਪੁਲ ਆ ਜਿਹੜਾ, ਇਹ ਸਾਰਾ ਪੱਥਰ ਆ, ਉਹ ਵੇਖੋ ਇੱਥੇ ਪੰਛੀ ਆ ਜਿਹੜੇ ਬੈਠਦੇ ਆ, ਇਹ ਧੁੱਪ ਦਾ ਨਿੱਘ ਮਾਣਦੇ ਆ। ਹਾਂ, ਇਹ ਕੇਕੜੇ ਜਿਹੇ ਫੜ ਲੈਂਦੇ ਇਹ ਦੂਜੇ ਅੰਗਰੇਜ਼ ਗੋਰੇ ਲੋਕ। ਉਹ ਜਿਹੜਾ ਬੋਟ ਚੱਲ ਰਿਹਾ ਦੂਰ ਤੱਕ, ਇਹ ਇਹ ਗੋਰਿਆਂ ਦਾ ਹੀ ਹੈ। ਇਹਨਾਂ ਦੇ ਬੱਚੇ ਬੈਠੇ ਵਿੱਚ, ਇਹਨਾਂ ਦੇ ਪਰਿਵਾਰ, ਇਹਨਾਂ ਦਾ ਠੰਡਾ ਤੱਤਾ ਪਾਣੀ, ਯਾਨੀ ਕਿ ਠੰਡਾ ਸਾਰਾ ਕੁਛ ਖਾਣ ਪੀਣ ਇਹਦੇ ਵਿੱਚ ਹੀ ਆ। ਇਹ ਕਈ ਕਈ ਘੰਟੇ ਸਮੁੰਦਰ 'ਚ ਸਫ਼ਰ ਕਰਦੇ ਆ ਇਹਨਾਂ ਬੋਟਾਂ ਨਾਲ, ਇੰਜੋਏ ਕਰਦੇ ਆ। ਉਹ ਪਰ ਉਹ ਇੱਦੋਂ ਵੀ ਦੂਰ ਤੱਕ ਫਿਰਦਾ, ਇੱਦੋਂ ਇੱਦੋਂ ਅੱਗੇ ਵੀ ਫਿਰਦਾ ਹੋਊਗਾ। ਇਹ ਹੈਗਾ ਜੀ ਯੂ ਐਸ ਏ ਦਾ, ਜਿਹੜੇ ਪਹਾੜ ਦਿੰਦੇ ਆ ਯੂ ਐਸ ਏ ਵਾਲੇ ਪਾਸੇ ਆ, ਯਾਨੀ ਅਮਰੀਕਾ, ਯੂਨਾਈਟਿਡ ਸਟੇਟ ਇੱਧਰੋਂ, ਕਿਉਂਕਿ ਇਹਦੀਆਂ ਜਿਹੜੀਆਂ ਯੂਨਾਈਟਿਡ ਸਟੇਟ ਦੀਆਂ ਅਮਰੀਕਾ ਦੀਆਂ ਹੱਦਾਂ ਬਹੁਤ ਥਾਈਂ ਲੱਗਦੀਆਂ ਇਹਦੇ ਨਾਲ, ਸਰੀ ਦੇ ਕਈ ਥਾਈਂ ਆ। ਐਬਸਫੋਰਡ ਵੀ ਹੈਗਾ ਉੱਥੇ ਨੇੜੇ ਇੱਧਰ, ਅਤੇ ਕੈਲਗਰੀ ਦੇ ਵੀ ਉੱਧਰਲੀ ਦੂਜੀ ਸਾਈਡ 'ਤੇ ਕੈਲਗਰੀ ਉੱਧਰ, ਜਦੋਂ ਉੱਥੇ ਵੀ ਦੱਸਦੇ ਆ ਵੀ ਹੈਗੀਆਂ ਇਹ ਚੀਜ਼ਾਂ। ਅਤੇ ਇਹਦੀਆਂ ਜਿਹੜੀਆਂ ਆਪਣੀਆਂ ਹੱਦਾਂ ਜਿਹੜੀਆਂ ਲੱਗਦੀਆਂ ਯੂ ਐਸ ਏ ਦੀਆਂ, ਕਿਉਂਕਿ ਯੂ ਐਸ ਏ ਨਾਲ ਹੀ ਲੱਗਦਾ ਇਹਦਾ। ਅਤੇ ਆਹ ਕਿੱਡੀ ਖੂਬਸੂਰਤੀ ਹੈ, ਕਿੰਨਾ ਨੈ ਪਾਣੀ ਹੈ, ਨੀਲਾ ਪਾਣੀ ਹੈ, ਹੈਂ, ਬਲੂ ਵਾਟਰ। ਅਤੇ ਇਹਨੂੰ ਵਾਈਟ ਮੇਰੇ ਹਿਸਾਬ ਨਾਲ ਜਿਹੜਾ ਰੌਕ ਇਹਦਾ ਨਾਂ ਤਾਂ ਹੀ ਹੈ। ਅਤੇ ਇਹ ਦੇਖੋ ਹੁਣ ਅਸੀਂ ਆਨੰਦ ਮਾਣ ਰਹੇ ਹਾਂ ਪੂਰਾ ਇਹ ਪੁਲ 'ਤੇ। ਮਹਿਫਲਾਂ ਘੱਟ ਆ ਅਤੇ ਰੌਣਕਾਂ ਘੱਟ ਆ, ਕਿਉਂਕਿ ਅਸੀਂ ਦੁਪਹਿਰ ਦੇ ਬਾਰਾਂ ਵਜੇ ਆਏ ਹਾਂ। ਅਤੇ ਮੇਰੇ ਹਿਸਾਬ ਨਾਲ ਵੀ ਇਹ ਮੈਂ ਪੰਜ ਤਰੀਕ ਦੀ ਮੇਰੀ ਵੀਡੀਓ ਹੈ ਇਹ, ਪੰਜ ਜਾਣੀ ਆਪਣੀ ਹੈਗੀ ਜੀ ਅਪ੍ਰੈਲ ਦੀ, ਪੰਜ ਅਪ੍ਰੈ ਚਾਰ ਅਪ੍ਰੈਲ ਦੀ ਤਕਰੀਬਨ ਜਾਂ ਪੰਜ ਅਪ੍ਰੈਲ ਦੀ ਹੋਊ, ਕਿਉਂਕਿ ਮੈਂ ਛੇ ਅਪ੍ਰੈਲ ਨੂੰ ਸਰੀ ਤੋਂ ਐਡਮਿੰਟਨ ਆ ਗਿਆ ਸੀ ਅਤੇ ਸੋਲਾਂ ਤਰੀਕ ਨੂੰ ਮੈਂ ਵਾਪਸ ਇੰਡੀਆ ਆ ਗਿਆ ਸੀ, ਯਾਨੀ ਪੰਜ ਮਹੀਨੇ ਪੂਰੇ ਉੱਥੇ ਕਰਕੇ। ਆ ਫਿਰ ਲੱਕੜ ਦਾ ਪੁਲ ਆ ਅਤੇ ਵੀਰਵਾਲਾ ਫੇਰ ਡਰਦਾ ਸੀ, ਉਹ ਤਾਂ ਪਰੇ ਲੰਘ ਗਿਆ ਅੱਗੇ। ਆਂਹਦਾ ਯਾਰ ਟੁੱਟ ਹੀ ਨਾ ਜਾਵੇ ਪਤੰਦਰ ਪਹਿਲਾਂ ਹੀ। ਮੈਂ ਉਹ ਨਹੀਂ ਟੁੱਟਦਾ, ਤੂੰ ਜਵਾਕ ਉਹਨੂੰ ਕਹਿਣ ਲੱਗ ਗਿਆ ਯਾਰ ਤੇਰੇ ਨਾਲ ਤਾਂ ਇਹ ਫੋਟੋ ਖਿਚਾ ਲੈਂਦਾ ਚਾਰ ਚੁਫੇਰੇ, ਤੂੰ ਇਹਦੀਆਂ ਫੋਟੋ ਫਾਟੋ ਕਰ ਦਿੰਦਾ। ਅਤੇ ਇਹ ਥੋੜ੍ਹਾ ਜਿਹਾ ਬਾਹਰ ਅੰਦਰ ਨਿਕਲ ਕੇ ਘੱਟ ਖੁਸ਼ ਸੀ, ਕਿਉਂਕਿ ਕੰਮ ਵਾਲਾ ਬੰਦਾ ਜੀ ਇਹ। ਭਾਈ ਲਾਲੋ ਆਂਹਦੇ ਹੁੰਦੇ ਆ ਉਹਨਾਂ ਦੇ ਦੂਜੀ ਚੋਂ ਵੰਸ਼ ਚੋਂ ਲੋਕ ਨੇ ਜਿਹੜੇ, ਇਹ ਬੜੀ ਮਿਹਨਤ ਕਰੀ ਹੁੰਦੀ ਇਹਨਾਂ ਨੇ, ਬੜਾ ਬਹੁਤ ਕੰਮ ਕੀਤਾ ਹੁੰਦਾ, ਮਿੱਟੀ ਨਾਲ ਮਿੱਟੀ ਹੋ ਕੇ ਲੱਕੜ ਨਾਲ ਲੱਕੜ ਹੋ ਜਾਂਦੇ ਆ। ਅਤੇ ਇਹ ਤਾਂ ਕਰਕੇ ਇਹਨਾਂ ਨੇ ਫਿਰ ਹੁਣ ਤਾਂ ਮਾਲਕ ਨੇ ਕਿਰਪਾ ਕੀਤੀ ਹੈ ਸਾਡੇ ਵਰਗੇ ਲੋਕਾਂ 'ਤੇ ਵੀ, ਜਿਹੜੀ ਬੱਚਿਆਂ ਦੇ ਸਾਨੂੰ ਵੀ ਇੱਥੇ ਬੁਲਾਇਆ। ਆਂਹਦੇ ਜਿਉਂਦੇ ਜੀ ਆਂਹਦੇ ਹੁੰਦੇ ਆ ਮਰ ਕੇ ਸੁਰਗ ਦੇਖਿਆ ਜਾਂਦਾ, ਅਤੇ ਅਸੀਂ ਜਿਉਂਦੇ ਜੀ ਸੁਰਗ ਦੇਖ ਕੇ ਗਏ ਹਾਂ। ਇਹ ਸੁਰਗ ਵਰਗੀ ਧਰਤੀ ਹੈ ਜਿਹੜੀ, ਜੰਨਤ ਵਰਗੀ, ਸਵਰਗ ਆ ਪੂਰਾ ਦੁਨੀਆ ਦਾ। ਅਤੇ ਬੱਚਿਆਂ ਨੇ ਚਲੋ ਇੱਥੇ ਲੈ ਕੇ ਆਏ ਆ, ਅਸੀਂ ਤਾਂ ਇੰਜੋਏ ਕਰਕੇ ਗਏ ਹਾਂ। ਅਤੇ ਅਸੀਂ ਚਾਹੁੰਦੇ ਹਾਂ ਵੀ ਪਰਮਾਤਮਾ ਇਹਨਾਂ ਬੱਚਿਆਂ ਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ ਅਤੇ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਬੱਚਿਆਂ ਨੂੰ। ਇਸ ਦੇਸ਼ 'ਚ ਜਿਹੜੇ ਆਪਾਂ ਬੇਗਾਨਾ ਦੇਸ਼ ਕਹਿੰਦੇ ਹਾਂ, ਬੇਗਾਨੀ ਧਰਤੀ 'ਤੇ ਜਿਹੜੇ ਆਏ ਆ, ਅਤੇ ਉਹਨਾਂ ਨੂੰ ਸਾਡੀ ਹੱਲਾਸ਼ੇਰੀ ਦੀ ਲੋੜ ਆ। ਅਤੇ ਇਹਨਾਂ ਬੱਚਿਆਂ ਨੂੰ ਫੋਨ ਕਰਿਆ ਕਰੋ। ਆਪਣੇ ਬੱਚੇ ਅਧਰੇਵੇਂ 'ਚ ਹੁੰਦੇ ਆ, ਕਿਉਂਕਿ ਉੱਧਰ ਜਾਂਦੇ ਆ ਬੱਚੇ, ਕਈ ਕਈ ਸਾਲ ਵਿਚਾਰੇ ਇੱਥੇ ਰਹਿ ਕੇ ਜਾਂਦੇ ਆ, ਅਤੇ ਅਸੀਂ ਤਾਂ ਥੋੜ੍ਹਾ ਚਿਰ ਬਾਅਦ ਹੀ ਭਾਵੇਂ ਚਲੇ ਆਏ ਹਾਂ ਅਤੇ ਫਿਰ ਵੀ ਪਿੰਡ ਆਉਣ ਨੂੰ ਕਾਹਲੇ ਪਏ ਸੀ ਵੀ ਛੇਤੀ ਚਲੇ ਜਾਈਏ, ਅਤੇ ਕਈ ਕਈ ਸਾਲ ਵਿਚਾਰੇ ਇੱਥੇ ਬੈਠੇ ਆ। ਹੁਣ ਸੰਦੀਪ ਅਤੇ ਯਾਨੀ ਕਿ ਵੀਰਬਲ ਉੱਧਰ ਜਾ ਰਹੇ ਸੀ, ਤੁਹਾਨੂੰ ਦਿਖਾਇਆ, ਆਹ ਸਾਹਮਣੇ ਜਾ ਰਹੇ ਆ। ਸੰਦੀਪ ਇੱਧਰ ਬੈਕ ਆ, ਮੇਰੇ ਨਾਲ ਹੀ ਆ, ਹਾਂ, ਅਤੇ ਉਹ ਵੀਰਬਲ ਯਾਨੀ ਪਿਓ ਪੁੱਤ ਆ, ਪਿਓ ਪੁੱਤ ਦੀ ਜੋੜੀ ਜਾ ਰਹੀ ਸੀ। ਅਤੇ ਆਹ ਇਹਦਾ ਥੱਲੜਾ ਤਲਾ, ਹੇਠਲਾ ਤਲਾ ਇਹਦਾ ਸਮੁੰਦਰ ਦਾ, ਕੋਈ ਕਿਉਂਕਿ ਜ਼ਿਆਦਾ ਇੱਥੇ ਡੂੰਘਾ ਨਹੀਂ, ਅੱਗੇ ਜਾ ਕੇ ਡੂੰਘਾ ਹੋ ਜਾਂਦਾ। ਅਤੇ ਬਹੁਤ ਖੂਬਸੂਰਤੀ ਕੁਦਰਤ ਨੇ ਬੜੀ ਬਣਾਈ ਹੈ, ਬੜੇ ਪਹਾੜ, ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਬਹੁਤ ਹੈ, ਇਹ ਲੁਕਾਈ ਨੂੰ ਪਿਆਰ ਕਰਨ ਵਾਲੇ ਲੋਕ ਹੈ। ਇਹਨਾਂ ਦਾ ਜਦੋਂ ਕੋਈ ਪਰਿਵਾਰ ਦਾ ਸਾਨੂੰ ਮਿਲੂਗਾ ਸਾਹਮਣੇ ਤਾਂ ਉਹ ਹਾਏ ਹੈਲੋ, ਯਾਨੀ ਕਿ ਸਮੈਲ ਹੋਊ ਚਿਹਰੇ 'ਤੇ, ਮੁਸਕਾਨ ਹੋਊਗੀ। ਇਹ ਮੁਹੱਬਤਾਂ ਕਰਨ ਵਾਲੇ ਲੋਕ ਆ। ਜੀਓ ਔਰ ਜੀਨੇ ਦੋ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ ਅਤੇ ਦਿਲ ਦੁਖਾਓ ਵੀ ਨਾ, ਕਿਉਂਕਿ ਦਿਲਾਂ 'ਚ ਉਹ ਰੱਬ ਵੱਸਦਾ ਅਤੇ ਰੱਬ ਨੂੰ ਜਦੋਂ ਅਸੀਂ ਤੰਗ ਪਰੇਸ਼ਾਨ ਕਰਨ ਲੱਗ ਜਾਂਗੇ ਤਾਂ ਫਿਰ ਉਹ ਸਾਨੂੰ ਤੰਗ ਪਰੇਸ਼ਾਨ ਕਰੂ। ਬਹੁਤ ਧੰਨਵਾਦ ਜੀਓ, ਧੰਨਵਾਦ।